ਜਦੋਂ ਆਪ ਚੀਫ ਮਿਨਿਸਟਰ ਨਾਲ ਕਦੇ ਜਾਂਦੇ ਹੋ ਟਰੈਵਲ ਕਰਦੇ ਹੋ ਤੁਹਾਡਾ ਪ੍ਰਾਣਾ ਆੜੀ ਹੈ ਬਈ ਬੰਦੇ ਨੂੰ ਘੰਟਾ ਡੇਢ ਤਾਂ ਨਹੀਂ ਸਬਰ ਜਾ ਆਉਂਦਾ ਮੁੜ ਕੇ ਵੀ ਫੀਲਿੰਗ ਜੀ ਤੇ ਰਹਿੰਦੇ ਹੋਗੇ ਤੁਸੀਂ ਵੀ ਯਾਰ ਮੁੱਖ ਮੰਤਰੀ ਕੋਲ ਆਏ ਆ ਉਦੋਂ ਚਿਤ ਜਿਆ ਕਰਦਾ ਵੀ ਯਾਰ ਆ ਤਾਮ ਝਾਮ ਚ ਵਾੜੀ ਜਾਣਾ ਚਾਹੀਦਾ ਬੰਦੇ ਨੂੰ ਨਹੀਂ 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 ਪਰ ਪਤਾ ਕੀ ਜਿਹੜੇ ਮੁੱਖ ਮੰਤਰੀ ਸਾਹਿਬ ਆ ਸਾਡੇ ਸਾਡੇ ਭਰਾ ਜੀ ਸਤਿਕਾਰਯੋਗ ਹਾਂ ਜਿਵੇਂ ਤੁਸੀਂ ਇੱਕ ਗੱਲ ਬੜੀ ਵਧੀਆ ਕਹੀ ਵੀ ਇੱਕ ਬੰਦਾ ਸੀਐਮ ਨੂੰ ਮਿਲਣ ਗਿਆ ਤਾਂ ਉਹ ਉਹ ਤਾਂ ਘੰਟੇ ਇਕ ਤਤਾਬ ਚ ਰਵੇ ਵੀ ਮੈਂ ਸੀ ਵੀ ਅਸੀਂ ਘੰਟਾ ਮੈਂ ਆਏ ਬਟ ਸਾਡਾ ਸੀਐਮ ਹੀ ਨਹੀਂ ਮੰਨਦਾ ਫਿਰ 5 ਮਿੰਟ ਤੋਂ ਬਾਅਦ ਸਾਡੇ ਸੀਐਮ ਸਾਥ ਉਹ ਤੈਨੂੰ ਮਹਿਸੂਸ ਨਹੀਂ ਕਰਾਉਂਦਾ ਉਹ ਸਾਨੂੰ ਮਹਿਸੂਸ ਨਹੀਂ ਹੋ ਰਿਹਾ ਉਹਨਾਂ ਨੂੰ ਪਤਾ ਵੀ ਆ ਭਾਗ ਨਹੀਂ ਚੜ੍ਹਣ ਦੇਣੀ ਇਹਨਾਂ ਨੂੰ ਹਨਾ ਤਾਂ ਉਹ ਆਪਦੇ ਆਪ ਹੀ ਉਹ 5 ਕਿ ਮਿੰਟ ਚ ਜਿਹੜੇ ਨਾਲ ਕਹਿਤਾ ਕਿ ਉਹਨਾਂ ਨੂੰ ਉਹੀ ਉਹੀ ਸੁਭਾਅ ਜਦੋਂ ਉਹਦੂ ਬਿਨਾਂ ਕਰਨ ਤਾਂ ਉਹ ਉਵੇਂ ਹੀ ਨੇਚਰ ਹੈ ਜੀ ਤੁਹਾਨੂੰ ਮੁੱਖ ਮੰਤਰੀ ਬਣਨ ਤੋਂ ਬਾਅਦ ਭਗਵੰਤ ਮਾਨ ਦਾ ਫੋਨ ਆਇਆ ਸੀ ਵੀ ਮੈਨੂੰ ਯਾਰ ਮੈਨੂੰ ਗਾਲਾਂ ਗੂਲਾਂ ਕੱਢਿਆ ਕਰ ਲੋਕਾਂ ਕੋਲ ਲੋਕ ਤੈਨੂੰ ਕੱਲ ਨੂੰ ਕੰਮ ਆਖਣਗੇ ਤੇ ਮੈਂ ਕਰਨਾ ਨਹੀਂ ਤੇ ਇਸ ਮੈਨੂੰ ਪਤਾ ਲੱਗਿਆ ਉਹਨੇ ਪੱਕਿਆੜੀਆਂ ਨੇ ਇੱਕ ਗੱਲ ਕਹੀ ਆ ਮੈਂ ਮਨਸਾਗਨ ਨੂੰ ਨਾ ਨਾ ਉਹਨੇ ਗਲਤ ਕੰਮ ਨਹੀਂ ਕਦੇ ਵੀ ਕਰਦੇ ਮੇਰੇ ਮੇਰਾ ਤਾਂ ਕਦੇ ਇਦਾਂ ਮੈਂ ਨਾ ਕਦੇ ਕਿਹਾ ਜੀ ਮੈਂ ਨਾ ਇੱਕ ਦੋ ਵਾਰ ਹੀ ਕਿਹਾ ਮੈਂ ਫਲਾਣੀ ਚੀਜ਼ ਐਂ ਕਰ ਦੋ ਜੀ ਫਲਾਣੀ ਚੀਜ਼ ਐਂ ਕਰ ਦੋ ਕਹਿੰਦੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮੈਂ ਕਿ ਤੁਸੀਂ ਨਾ ਮੈਨੂੰ ਗਾਲਾਂ ਕੱਢ ਦਿਆ ਕਰੋ ਲੋਕਾਂ ਕੋਲੇ ਵੀ ਸਾਡੀ ਨਹੀਂ ਮੰਨਦਾ ਮੈਂ ਕਿ ਇਹ ਤਾਂ ਕੱਢੀ ਜਨੇ ਗਾਂ ਨਹੀਂ ਦੱਸੋ ਤੋਂ ਬੜਾ ਬੜਾ ਹੱਸਦੇ ਹੱਸਦੇ ਰਹੇ ਜਿੰਨਾ ਗੱਲਾਂ ਤੋਂ ਚਲੋ ਸ਼ੁਕਰ ਹੈ ਬਾਈ ਗੁਰੂ ਦਾ ਵੀ ਅਸੀਂ ਉਸ ਤਰੀਕੇ ਦਾ ਜਦੋਂ ਇਕੱਠੇ ਬੈਨੇ ਕਦੇ ਪ੍ਰੈਸ਼ਰ ਨਹੀਂ ਦੇਖਿਆ ਇਸ ਚੀਜ਼ ਦਾ ਵੀ ਤੁਸੀਂ ਉਹਨਾਂ ਚ ਜਿਹੜਾ ਇੱਕ ਕਈ ਨਾ ਬਕਾਇਦਾ ਉਹ ਪਾਕ ਚਾੜ ਲੈਂਦੇ ਨੇ ਆਪਦੇ ਆਪ ਤੇ ਇਹ ਉਹਦਾ ਜਿਹੜਾ ਇਹ ਇਹ ਨਾ ਜੀ ਜ਼ਿੰਮੇਵਾਰੀ ਹੈ ਬੇਸਿਕਲੀ ਜਿਹੜੀ ਜ਼ਿੰਮੇਵਾਰੀ ਮਿਲਿਆ ਉਹਨੂੰ ਤੁਹਾਨੂੰ ਬੜੇ ਵਧੀਆ ਤਰੀਕੇ ਨਾਲ ਨਿਭਾਉਣੀ ਚਾਹੀਦੀ ਹੈ ਪਰ ਉਹਨਾਂ ਨੇ ਕਦੇ ਵੀ ਇਹ ਜ਼ਿੰਮੇਵਾਰੀ ਨੂੰ ਆਪਣੇ ਆਪ ਤੇ ਪਾਕ ਨਹੀਂ ਚੜੰਦੇ ਤੇ ਵੀ ਹਾਂ ਵੀ ਉਸੇ orange ਬੈਠੇ ਰਹਿਣ ਦਾ ਕਰਕੇ ਚਲੋ ਵੀ ਤੁਸੀਂ ਹੁਣ ਜਾਓ ਫਲਾਣਾ ਆਓ ਉਹ ਨਹੀਂ ਉਹ ਫੀਲ ਤੁਹਾਨੂੰ ਫੋਨ ਆਉਂਦਾ ਤੁਹਾਨੂੰ ਕਦੀ ਲੱਗਿਆ ਵੀ ਚੀਫ ਮਿਨਿਸਟਰ ਪੰਜਾਬ ਮੇਰੇ ਨਾਲ ਗੱਲ ਕਰ ਰਿਹਾ ਤੇ ਉਹ ਬਹੁਤ ਪਰੇਸ਼ਾਨੀ ਚ ਹੈ ਜਾਂ ਹਜੇ ਵੀ ਉਹੀ ਅੰਦਾਜ਼ ਹੈ ਵੀ ਗੱਲਾਂ ਹਾਸੇ ਚ ਛਾਲੀਆਂ ਤੇ ਮਖੌਲ ਹੀ ਕਰਦਾ ਸਾਡਾ ਸੇਮ ਹੈ ਜੀ ਸਾਡਾ ਅੰਦਾਜ਼ੇ ਪਿਆ ਉਹ ਸੇਮ ਹੀ ਹੈ ਜੀ ਕਦੇ ਪ੍ਰੈਸ਼ਰਾਈਜ਼ ਮੇਰੇ ਖਿਆਲ ਚ ਨਾ ਉਹ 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 ਬੰਦੇ ਆ ਜਿਹੜੇ ਜਿਹੜੇ ਮੇਰੇ ਖਿਆਲ ਚ ਉਹਨਾਂ ਨੇ ਇੰਨਾ ਵਕਤ ਹੰਡਾਇਆ ਐ ਐਨੇ ਦੁਨੀਆ ਦੇਖੀ ਐ ਜੀ ਵੀ ਜਿਹੜੇ ਜਦੋਂ ਕੋਈ ਮੁਸ਼ਕਲਾ ਹੋਵੇ ਉਹਨੂੰ ਵੀ ਹਾਸਿਆਂ ਚ ਫਲੋ ਚ ਬਹਾ ਕੇ ਲੈ ਜਾਣਾ ਹਨਾ ਮੁਸ਼ਕਲ ਨੂੰ ਆਪਣੇ ਨਾਲ ਬਹਾ ਕੇ ਲੈਣਾ ਉਹਨਾਂ ਸਮੇਂ ਵਿੱਚ ਦੇਖਿਆ ਉਹਨਾਂ ਨੇ ਔਖੀ ਘੜੀ ਵੀ ਬਹੁਤ ਦੇਖੀ ਐ ਥੱਲੋਂ ਥੱਲੋਂ ਰੂਟ ਲੈਵਲ ਤੋਂ ਉੱਠੇ ਹੋਏ ਨੇ ਤਾਂ ਵਧੀਆ ਲੱਗਦਾ ਵਧੀਆ ਹੈ ਉਹਨਾਂ ਦਾ ਸੁਭਾਅ ਸੁਭਾਅ ਬੜਾ ਜਿਵੇਂ ਤੁਹਾਡੇ ਪੁਰਾਣੇ ਸਾਥੀ ਗਗ ਚੱਲ ਚੱਲਦੀਆਂ ਹੁੰਦੀਆਂ ਨੇ ਗੱਲਾਂ ਜੀ ਪਰ ਇਦਾਂ ਦਾ ਕੁਝ 1% ਵੀ ਨਹੀਂ ਜੀ ਕਦੇ ਨਾ ਇਦਾਂ ਦਾ ਮਾਹੌਲ ਮੇਰੇ ਨਾਲ ਬਣਿਆ ਜੀ ਉਹ ਕਰਮੀ ਜਿੱਦਾਂ ਨਾਲ ਜ਼ਰੂਰ ਬਣਿਆ ਵੀ ਹਾਂ ਕਰਮੀ ਤੇ ਚੱਲ ਵੀ ਬੇ ਹੋਗਾ ਇਹ ਕਰੀਏ ਨਾ ਜੀ ਥੋੜੀ ਤੇ ਭਗਵੰਤ ਮਾਨ ਹੋਰਾਂ ਦੀ ਕਦੋਂ ਮੁਲਾਕਾਤ ਪਹਿਲੀ ਹੋਈ ਸੀ ਸਾਡੀ ਤਾਂ ਯੂਨੀਵਰਸਿਟੀ ਲੈਵਲ ਤੇ ਜੀ ਜਦ ਯੂਨੀਵਰਸਿਟੀ ਸੀਗੇ ਯੂਨੀਵਰਸਿਟੀ ਪੜ੍ਹਦੇ ਸੀ ਉਦੋਂ ਇਹ ਉੱਥੋਂ ਹਿਸਟੋਰੀਕਸ ਲੈ ਕੇ ਆਉਂਦੇ ਸੀ ਸੁਨਾਮ ਤੋਂ ਹਾਂ ਅਰੇ ਜੀ ਸ਼ੇਰੂਦਮ ਸਿੰਘ ਕਾਲਜ ਸੁਨਾਮ ਤੋਂ ਯੂਨੀਵਰਸਿਟੀ ਵਿੱਚ ਆ ਕੇ ਫਿਰ ਜਿੱਦੇ ਹੁੰਦੇ ਸੀਗੇ ਜੀ ਉਦੋਂ ਮਿੱਠੀਆਂ ਮਿਰਚਾਂ ਸਾਰੀ ਇਹਨਾਂ ਦੀ ਪਹਿਲੀ ਕੈ ਸੇਮ ਯੂਨੀਵਰਸਿਟੀ ਪਰ ਤਾਂ ਮੈਂ ਭੰਗੜਾ ਪਾਉਂਦਾ ਸੀ ਅਸੀਂ ਫੁਲਕਾਰੀ ਕਰਾਉਂਦੇ ਸੀ ਫੁਲਕਾਰੀ ਤੇ ਇਹਨਾਂ ਨੇ ਆਉਣਾ ਫਿਰ ਸਾਡੇ ਡਾਇਰੈਕਟਰ ਦਿਲਜੀਤ ਸਿੰਘ ਹੁੰਦੇ ਸੀਗੇ ਉਹਨਾਂ ਕੋਲ ਇਹਨਾਂ ਨੇ ਬਹਿ ਕੇ ਚਾਹ ਪੀਣੀ ਫਿਰ ਇਹਨਾਂ ਦੀ ਗੱਲਾਂ ਸੁਣੀ ਜਾਣੀਆਂ ਬਹੁਤ ਘੰਟ ਹੈ ਅੱਛਾ ਹਨ ਜੀ ਉਹ ਉਹਨਾਂ ਦੀ ਸਾਡੀ ਜਾਰੀ ਹੈ ਜੀ